ਸੋਸ਼ਲ ਮੀਡੀਆ ਦੇ ਉੱਤੇ ਤਸਵੀਰਾਂ ਬਹੁਤ ਵਾਇਰਲ ਹੋ ਰਹੀਆਂ, ਜਿੱਥੇ 35 ਤੋਂ 40 ਪ੍ਰਵਾਸੀ ਇੱਕ ਸਰਦਾਰ ਵੀਰ ਦੀ ਹੈ ਜਿਹੜੀ ਦਸਤਾਰ ਉਤਾਰਦੇ ਆ ਤੇ ਉਸ ਤੋਂ ਬਾਅਦ ਇੱਕ ਹੋਰ ਸਿੱਖ ਨੌਜਵਾਨ ਉੱਥੇ ਆਉਂਦਾ ਹੈ ਅਤੇ ਉਹ 35 ਤੋਂ 40 ਪ੍ਰਵਾਸੀਆਂ ਨੂੰ ਲਲਕਾਰਦਾ ਹੈ। ਉਹ ਨੌਜਵਾਨ ਸਰਬਜੀਤ ਸਿੰਘ ਸੋਨੂ ਜੰਡਿਆਲਾ ਸੀ।
ਮੈਂ ਖਲੋਤਾ ਜੇ ਮੰਡੀ ਦੇ ਵਿੱਚ ਖਲੋਤਾ, ਜੇ ਇਹਨਾਂ ਭਈਆਂ 'ਚ ਜੁਰਤ ਹੈਗੀ ਆ ਨਾ, ਇੰਨੇ ਇੰਨੇ ਖਲੋਤੇ ਸਾਰੇ ਲੈ ਆਉਣ ਤੇ ਮੇਰੇ ਗਲ ਪੈਣ। ਮੁੰਡੇ ਦੀ ਪੱਗ ਲਾਹੀ ਨਾ ਬਾਹਰ ਇਹਨਾਂ ਨੇ, ਵੀਡੀਓ ਬਣਾਈ ਮੈਂ। ਆਹ ਜੰਡਿਆਲੇ ਦੀ ਦਾਣਾ ਮੰਡੀ ਦੇ ਵਿੱਚ ਇਹ ਸਰਦਾਰਾਂ ਦੀਆਂ ਪੱਗਾਂ ਨੂੰ ਹੱਥ ਪਾਉਣ ਡਏ ਆ। ਆਹ ਖਲੋਤਾ ਮੈਂ, ਜੇ ਕਿਸੇ ਭਈਏ 'ਚ ਮੰਡੀ ਦੇ ਵਿੱਚ ਜੁਰਤ ਹੈ ਤੇ ਪਿਓ ਦਾ ਪੁੱਤ ਆ ਤੇ ਇੱਥੇ ਅਗਾੜੀ ਆਵੇ, ਜੇ ਇੱਥੇ ਲੱਤਾਂ ਨਾ ਮੈਂ ਤੋੜਤੀਆਂ ਤੁਹਾਡੀਆਂ, ਤੇ ਤੁਸੀਂ ਪੁੱਤ ਯਾਦ ਕਰੋਗੇ ਵੀ ਸਾਲੇ ਪੰਜਾਬ 'ਚ ਕਮਾਉਣ ਆਉਂਦੇ, ਗੁੰਡਾਗਰਦੀ ਕਰਨ ਆਉਂਦੇ ਜੇ। ਵਾਹ ਜਿਹੜਾ ਐਤਕੀਂ ਗਲਤ ਜਗ੍ਹਾ ਤੇ ਪੈ ਗਿਆ, ਇਹਨਾਂ ਨੂੰ ਨਹੀਂ ਪਤਾ ਕਿ ਅਗਾੜੀ ਉਹ ਇੱਕ ਕੁੱਟ ਖਾਣ ਵਾਲਾ ਜਿਹੜਾ ਤੇ ਅਗਾੜੀ ਜਿਹੜੇ ਦੂਜੇ ਵੀ ਕੁੱਟ ਖਾਣ ਵਾਲੇ ਨਹੀਂ ਮਿਲਦੇ। ਇੱਥੇ ਗੁਰੂ ਦੇ ਜਿਹੜੇ ਸਿੱਖ ਆ, ਉਹ ਇਹੋ ਇਹੋ ਜਿਹੇ ਚੜ੍ਹਦੀ ਕਲਾ ਲੈ ਕੇ ਉਹ ਆਪਣੀ ਜਾਨ ਦੀ ਪਰਵਾਹ ਨਹੀਂ ਕਰਦੇ। ਇਹ ਪ੍ਰਵਾਸੀ ਭਈਏ ਆ, ਆਹ ਪੰਜਾਬੀਆਂ ਦੇ ਗਲ ਪੈਣ ਡੇ ਆ, ਆਹ ਮੁੰਡੇ ਦੀ ਦਸਤਾਰ ਲਾਹਤੀ ਆ। ਇਹ ਜੰਡਿਆਲੇ ਦੀ ਵੀਡੀਓ ਆ।
35-40 ਪ੍ਰਵਾਸੀ ਤੁਸੀਂ ਲਲਕਾਰਨ ਗਏ ਸੀਗੇ, ਡਰ ਨਹੀਂ ਸੀ ਲੱਗਾ ਜੀ?
ਮਾੜੇ ਬੰਦੇ ਦੇ ਕਿਤੇ ਉਹ ਗਲ ਪੈ ਜਾਣ ਤੇ ਉਹ ਜਾ ਕੇ ਦਰਖਾਸਤ ਨਹੀਂ ਦੇ ਸਕਦਾ, ਪ੍ਰਸ਼ਾਸਨ ਵੀ ਉਹਦੇ ਹੱਕ 'ਚ ਖਲੋ ਜਾਂਦਾ। ਤੇ ਮੈਨੂੰ ਪਤਾ ਵਾ ਵੀ ਇਹ ਹਾਲਾਤ ਕੈਸੇ ਆ ਤੇ ਕੌਣ ਕਿਹਦੇ ਮਗਰ ਖਲੋਂਦਾ, ਕਿਹੜਾ ਸਪੋਰਟ ਕਰਦਾ। ਲੀਡਰ ਜਿਹੜੇ ਆ ਵੋਟਾਂ ਕਰਕੇ ਇਹਨਾਂ ਦੀ ਸਪੋਰਟ ਕਰਦੇ। ਪਿੰਡਾਂ ਦੇ ਵਿੱਚ ਅੱਜ ਜਾ ਕੇ ਵੇਖੋ, ਲੋਕਾਂ ਨੇ ਮਤੇ ਪਾਉਣੇ ਸ਼ੁਰੂ ਕਰਤੇ ਆ ਨਾ ਜੀ।
ਬਿਲਕੁਲ।
ਉਹ ਸਹੀ ਪਾਉਣ ਡਏ ਮਤੇ।
ਲੁਧਿਆਣੇ ਦੀ ਗੱਲ ਕਰਦੇ, ਉੱਥੇ ਜ਼ਿਆਦਾਤਰ ਪ੍ਰਵਾਸੀਆਂ ਦਾ ਆਮ ਗੱਲ ਆ ਉੱਥੇ ਕਲੇਸ਼ ਹੋਣੇ, ਕਿਉਂਕਿ ਰੇਹੜੀਆਂ ਤੱਕ ਉੱਥੇ ਪ੍ਰਵਾਸੀ ਦੇ ਆ, ਇੰਡਸਟਰੀਅਲਿਸਟ ਦੇ ਮਾਲਕ ਵੀ ਜਿਹੜੇ ਆ ਪ੍ਰਵਾਸੀ ਆ। ਉੱਥੇ ਤੇ ਦਿਨ ਰਾਤ ਇਹੀ ਗੱਲ ਹੁੰਦੀ ਆ ਕਿਤੇ ਨਾ ਕਿਤੇ ਪੰਜਾਬੀ ਪ੍ਰਵਾਸੀ ਦੀ ਲੜਾਈ। ਪਰ ਲੱਗਦਾ ਨਹੀਂ ਹੈ ਜੇਕਰ ਕੋਈ ਪੰਜਾਬ ਦੇ ਵਿੱਚ ਪ੍ਰਵਾਸੀ ਆ ਰਿਹਾ, ਉਹਦੇ ਆਧਾਰ ਕਾਰਡ ਚੈੱਕ ਕੀਤੇ ਜਾਣ, ਉਸ ਦੀ ਪੁਸ਼ਟੀ ਕੀਤੀ ਜਾਵੇ, ਉਹ ਹੈ ਕਿੱਥੋਂ ਦਾ, ਉਹ ਕੰਮ ਕੀ ਕਰ ਰਿਹਾ?
ਬਿਲਕੁਲ ਇਹ ਹੋਣਾ ਚਾਹੀਦਾ ਵਾ। ਸਰਕਾਰ ਜਿਹੜੀ ਆ ਇੱਧਰ ਧਿਆਨ ਹੀ ਨਹੀਂ ਦਿੰਦੀ। ਮੈਂ ਜਦੋਂ ਇਹ ਕੋਈ ਬੋਲਦਾ ਸੀ ਇਹਨਾਂ ਦੇ ਖਿਲਾਫ, ਜਾਂ ਸੁਖਪਾਲ ਖਹਿਰਾ ਜੀ ਜਾਂ ਲੱਖਾ ਸਿਧਾਣੇ ਹੋਣੀਂ ਜਾਂ ਕੋਈ ਬੋਲਦਾ ਸੀ ਕਿ ਇਹਨਾਂ ਦਾ ਯਾਰ ਇੱਥੇ ਆਉਣਾ ਬੰਦ ਕਰੋ, ਜਾਂ ਪਿੰਡਾਂ 'ਚ ਮਤੇ ਪਾਏ ਜਾਂਦੇ, ਤੇ ਮੈਂ ਕਹਿੰਦਾ ਸੀ ਯਾਰ ਐਵੇਂ ਲੋਕਾਂ ਨੂੰ ਕੰਮ ਕਰਨ ਵਾਲਿਆਂ ਨੂੰ ਤੰਗ ਕਰਦੇ। ਪਰ ਮੇਰੇ ਨਾਲ ਹੋਈ ਤੇ ਮੈਂ ਦੇਖਿਆ। ਫਿਰ ਗੁੰਡਾਗਰਦੀ ਦੇ ਇੱਕ ਤੁਹਾਨੂੰ ਪੰਜਾਬ ਦੇ ਵਿੱਚ ਕੰਮ ਮਿਲੇ, ਇੱਕ ਸਾਡੇ ਲੋਕ ਜਿਹੜੇ ਵਿਦਵਾਨ ਆ ਨਾ, ਉਹ ਕਮਰਿਆਂ 'ਚ ਬਹਿ ਕੇ ਬੜਾ ਗਿਆਨ ਘੋਟਦੇ ਆ, ਉਹਨਾਂ ਨੂੰ ਵਿਹਲਿਆਂ ਨੂੰ ਕੋਈ ਕੰਮ ਨਹੀਂ ਤੇ ਸਾਡੇ ਚੈਨਲ ਵਾਲੇ ਪ੍ਰਮੋਟ ਕਰ ਦਿੰਦੇ। ਕਾਰਨ ਕੀ? ਉੱਥੇ ਬੈਠ ਕੇ ਕਹਿਣਗੇ ਤੁਹਾਡੇ ਜਿਹੜੇ NRI ਆ ਉਹ ਵੀ ਪ੍ਰਵਾਸੀ ਨੇ। ਦੱਸੋ ਯਾਰ, ਉਹ 100 ਰੁਪਈਆ ਯੂਪੀ ਤੋਂ 200 ਰੁਪਈਆ ਲੈ ਕੇ ਟਿਕਟ ਕਟਾ ਕੇ ਟ੍ਰੇਨ ਤੇ ਇੱਥੇ ਆ ਜਾਂਦੇ ਆ, ਇੱਥੇ ਕਿਹੜਾ ਰੈਵਨਿਊ ਤੁਹਾਨੂੰ ਦਿੰਦੇ?
ਕਮੈਂਟਾਂ ਦੇ ਵਿੱਚ ਲੋਕ ਇਹ ਵੀ ਆਖਦੇ ਆ ਕਿ ਜਿਹੜੇ ਸਾਡੇ ਪੰਜਾਬੀ ਕੈਨੇਡਾ, USA ਬੈਠੇ, ਉਹ ਵੀ ਤਾਂ ਉੱਥੇ ਪ੍ਰਵਾਸੀ ਹੈ ਜੀ।
ਇਹਨਾਂ ਦੇ ਕਹਿਣ ਦੀ ਕਿਹੜੀ ਗੱਲ, ਉਹ ਪ੍ਰਵਾਸੀ ਕਿੱਦਾਂ ਹੋ ਗਏ ਦੱਸੋ ਮੈਨੂੰ? ਇੱਥੋਂ ਕਰੋੜਾਂ ਰੁਪਈਏ ਲਾ ਕੇ ਉਹ ਲੱਖਾਂ ਰੁਪਈਏ ਲੈ ਕੇ ਨਾਲ ਜਾਂਦੇ ਆ, ਉੱਥੋਂ ਦੀ ਸਰਕਾਰ ਨੂੰ ਇੰਨਾ ਰੈਵਨਿਊ ਦਿੰਦੇ, ਟੈਕਸ ਪੇ ਕਰਦੇ, ਉੱਥੇ ਕੰਮ ਕਰਦੇ, ਉੱਥੋਂ ਦੀ ਸਰਕਾਰ ਦੇ ਵਿੱਚ ਆਪਣਾ ਅਹਿਮ ਯੋਗਦਾਨ ਪਾਉਂਦੇ। ਇਹ ਕਿਹੜਾ ਯੋਗਦਾਨ ਪਾਉਂਦੇ ਮੈਨੂੰ ਦੱਸੋ ਇੱਥੇ?
ਅਫੀਸ਼ੀਅਲੀ ਡਾਕੂਮੈਂਟ।
ਇਹ ਕੋਈ ਯੋਗਦਾਨ ਨਹੀਂ ਪਾਉਂਦੇ। ਇੱਥੋਂ ਉਹ ਚੁੱਪ ਕਰਕੇ ਆ ਜਾਂਦੇ, ਕੋਈ ਇਹਨਾਂ ਨੂੰ ਪੁੱਛਦਾ ਨਹੀਂ। ਇੱਥੇ ਕੰਮ ਕਰਕੇ ਇੱਥੇ ਹੀ ਖਾਂਦੇ ਆ, ਇੱਥੇ ਹੀ ਇਹਨਾਂ ਜਗ੍ਹਾ ਲੈ ਲਈਆਂ, ਇੱਥੇ ਲੋਕਾਂ ਨਾਲ ਕੁੱਟਮਾਰ ਕਰਦੇ, ਗੁੰਡਾਗਰਦੀ ਕਰਦੇ। ਗੱਲ ਇਹੀ ਆ ਵੀ ਪੰਜਾਬ ਦੇ ਲੋਕ ਜਿਹੜੇ ਆ ਨਾ, ਉਹ ਆਪਣਿਆਂ ਦੇ ਹੀ ਆਪ ਅਗਾੜੀ ਕੰਡੇ ਬੀਜੀ ਜਾਂਦੇ ਆ।
ਹੁਣ ਜਦੋਂ ਉੱਥੋਂ ਆਉਂਦੇ ਆ, ਇਹਨਾਂ ਦੀ ਕਦੀ ਤੁਸੀਂ ਵੇਖਿਆ ਵੀ ਵੈਰੀਫਿਕੇਸ਼ਨ ਹੋਈ ਹੋਵੇ? ਕਿਸੇ ਪੰਚਾਇਤ ਤੋਂ ਲਿਖਾ ਕੇ ਲਿਆਂਦਾ ਹੋਵੇ ਇਹਨਾਂ ਨੇ, ਕਿਸੇ ਥਾਣੇ ਤੋਂ ਸਰਟੀਫਿਕੇਟ ਲਿਆਂਦਾ ਹੋਵੇ ਲਿਖਾ ਕੇ ਵੀ ਇਹ ਬੰਦੇ ਦਾ ਕਰੈਕਟਰ ਕੀ ਆ? ਫਿਰ ਇੱਥੇ ਜਿਹਦੇ ਕੋਲ ਆਉਂਦੇ ਆ, ਉਹ ਬੰਦਿਆਂ ਦਾ ਕੰਮ ਕਰਦਾ, ਕਮ ਸੇ ਕਮ ਉਹ ਬੰਦਾ ਇਹਦਾ ਕਰੈਕਟਰ ਸਰਟੀਫਿਕੇਟ ਵੇਖ ਕੇ ਉਹ ਥਾਣੇ ਦੇਵੇ, ਉਹ ਥਾਣੇ ਦੇਵੇ ਵੀ ਆਹ ਬੰਦੇ ਦਾ ਕਰੈਕਟਰ ਆ, ਮੇਰੇ ਕੋਲ ਕੰਮ ਕਰਨ ਆਇਆ, ਇੰਨੇ ਜਾਣੇ ਆ, ਇੰਨੇ ਚਿਰ ਲਈ ਰਹਿਣਗੇ, ਕੱਲ੍ਹ ਨੂੰ ਕੋਈ ਗੱਲਬਾਤ ਹੋ ਗਈ ਤੇ ਮੈਂ ਜ਼ਿੰਮੇਵਾਰ ਆ। ਇਦਾਂ ਦਾ ਤਾਂ ਕੋਈ ਹੈਗਾ ਹੀ ਨਹੀਂ ਇੱਥੇ, ਬੰਦਾ ਮਾਰ ਕੇ ਜਦੋਂ ਮਰਜ਼ੀ ਟ੍ਰੇਨੇ ਬਹਿ ਕੇ ਗਾਂਹ ਜਾਣੇ, ਇਹਨਾਂ ਨੂੰ ਤੁਸੀਂ ਕਿੱਥੋਂ ਲੱਭ ਲੈਣਾ ਜਾਂ ਪਛਾਣ ਲੈਣਾ? ਕਿਸੇ ਵੀ ਭੈਣ ਦਰਿਆ ਦੇ ਪੁਲ ਤੇ ਜਾ ਕੇ ਕਿਤੇ ਵੀ ਵੇਖ ਲਓ, ਇਹਨਾਂ ਨੇ ਰੇਹੜੀਆਂ ਲਾਈਆਂ, ਉੱਥੇ ਗੁੰਡਾਗਰਦੀ ਇੰਨੀ ਕਰਦੇ, ਕੋਈ ਹਿਸਾਬ ਨਹੀਂ। ਇਹਨਾਂ ਦੇ ਗਰੋਹਾ ਯੂਨੀਵਰਸਿਟੀ ਦੇ ਬਾਹਰ ਹੀ ਇਹਨਾਂ ਨੇ ਕੀ ਕੀਤਾ ਕਿ ਉੱਥੇ ਗੰਦ ਖਵਾਈ ਜਾਂਦੇ ਸੀ, ਉਹ ਕਿਸੇ ਨੇ ਵੀਡੀਓ ਬਣਾ ਕੇ ਵਾਇਰਲ ਕਰਤੀ। ਸਾਹਮਣੇ ਲੱਖ ਲੱਖ ਰੁਪਈਆ ਵਾ ਦੁਕਾਨਾਂ ਦਾ ਕਿਰਾਇਆ, ਸਾਹਮਣੇ ਉਹਨਾਂ ਕੋਲ ਕੋਈ ਜਾਂਦਾ ਨਹੀਂ, ਇਹਨਾਂ ਕੋਲ ਆਈ ਜਾਂਦੇ ਸੀ, ਇਹ ਗੰਦ ਖਵਾਉਂਦੇ ਸੀ ਲੋਕਾਂ ਨੂੰ। ਉਹ ਜਦੋਂ ਉੱਥੋਂ ਕਿਤੇ ਉਹਨਾਂ ਚਕਾਈਆਂ ਕਹਿ ਕਹਿ ਕੇ ਰੇਹੜੀਆਂ ਤੇ ਇਹਨਾਂ ਨੇ ਪਰਲੇ ਬੰਨੇ ਸੜਕ ਤੇ ਲਾਤੀਆਂ। ਹੁਣ ਸੜਕ ਤੇ ਇੰਨਾ ਕੁ ਗੰਦ ਪਾਇਆ, ਕੋਈ ਪੁੱਛਦਾ ਨਹੀਂ। ਇਹਨਾਂ ਨੇ ਇੱਥੇ ਵੀ ਸਰਦਾਰ ਮੁੰਡੇ ਦੀ ਦਸਤਾਰ ਲਾਹਤੀ। ਹੁਣ ਮੈਨੂੰ ਦੱਸੋ ਵੀ ਸਰਦਾਰਾਂ ਨੇ ਕੁੱਟ ਖਾਣ ਦਾ ਠੇਕਾ ਲੈ ਲਿਆ? ਸਾਰੇ ਸਰਦਾਰ ਇੱਕੋ ਜਿਹੇ ਨਹੀਂ ਹੁੰਦੇ, ਕੁਝ ਹੁੰਦੇ ਸਰਦਾਰ ਤੇ ਕੁਝ ਹੁੰਦੇ ਅਸਰਦਾਰ। ਤੇ ਅਸਰਦਾਰ ਤੇ ਸਰਦਾਰ 'ਚ ਫਰਕ ਹੁੰਦਾ। ਔਰ ਦੂਜੀ ਗੱਲ, ਖਾਸ ਕਰਕੇ ਜੇ ਮਾਝੇ ਵਾਲੇ ਮਝੈਲਾਂ ਦੀ ਗੱਲ ਤੁਹਾਨੂੰ ਮੈਂ ਦੱਸਦਾ, ਜਿਹੜੇ ਮਾਝੇ ਵਾਲੇ ਮਝੈਲ ਆ ਨਾ, ਇਹ ਮੌਤ ਤੋਂ ਨਹੀਂ ਡਰਦੇ, ਇਹ ਨਾ ਮੌਤ ਦੀ ਪਰਵਾਹ ਕਰਦੇ। ਇਹਨਾਂ ਨਾਲ ਤੁਸੀਂ ਉਂਗਲ ਕਰੋਗੇ ਨਾ, ਉਂਗਲ ਲਾਹ ਦੇਣੀ, ਤੇ ਨਾ ਹੀ ਇਹਨਾਂ ਮਝੈਲਾਂ ਦੇ ਵਿੱਚ ਡਰ ਆ। ਇਸੇ ਕਰਕੇ ਇਹਨਾਂ ਨੂੰ ਭਾਊ ਕਹਿੰਦੇ ਆ।
ਜਿਹੜੇ ਪਿੰਡਾਂ 'ਚ ਮਤੇ ਪਾਸ ਕੀਤੇ ਗਏ, ਉਹ ਸਹੀ ਕੀਤੇ ਗਏ ਤੇ ਜਿਹੜੇ ਇਹਨਾਂ ਦੀ ਵੋਟ ਬਣਦੀ, ਉਹ ਵੀ ਖਤਮ ਕਰਨੀ ਚਾਹੀਦੀ ਹੈ ਕਿ ਪੰਜਾਬ ਦੇ ਵਿੱਚ ਇਹਨਾਂ ਦੀ ਵੋਟ ਨਹੀਂ ਬਣ ਸਕਦੀ?
ਬਣਨੀ ਨਹੀਂ ਚਾਹੀਦੀ, ਗੈਰ ਪੰਜਾਬੀ ਨੂੰ ਜਗ੍ਹਾ ਹੀ ਨਹੀਂ ਦੇਣੀ ਚਾਹੀਦੀ ਇੱਥੇ। ਜਦੋਂ ਦੂਜੇ ਸੂਬਿਆਂ 'ਚ ਨਹੀਂ ਅਸੀਂ ਜਗ੍ਹਾ ਲੈ ਸਕਦੇ, ਇੱਥੇ ਆਣ ਕੇ ਜਗ੍ਹਾ ਲੈਣ ਦਾ ਕੀ ਮਤਲਬ ਹੈ? ਪੰਜਾਬ ਕੋਈ ਲਵਾਰਸ ਥੋੜ੍ਹੀ ਹੈ, ਸਾਡੀ ਧਰਤੀ ਆ। ਹਰ ਸਟੇਟ ਦੇ ਆਪੋ ਆਪਣੇ ਕਾਨੂੰਨ ਆ। ਕੀ ਪਤਾ ਸਾਡੇ ਲੋਕਾਂ ਨੂੰ ਕੀ ਇੱਥੋਂ ਲੈਣਾ ਦੇਣਾ ਇਹਨਾਂ ਤੋਂ। ਇੱਥੇ ਆਣ ਆਣ ਉਹ ਜਗ੍ਹਾ ਲਈ ਜਾਂਦੇ ਆ, ਇੱਕ ਆਉਂਦਾ ਤੇ 15-20 ਹੋਰ ਸੱਦ ਲੈਂਦੇ, ਇਹਨਾਂ ਦੀ ਤੇ ਡਬਈ ਬਣੀ ਆ। ਤੁਸੀਂ ਕਿਸੇ ਲਾਈਟਾਂ ਤੇ ਜਾ ਕੇ ਵੇਖ ਲਓ, ਉੱਥੇ ਨਿੱਕੇ ਨਿੱਕੇ ਨਿਆਣੇ ਇਹਨਾਂ ਦੇ ਸ਼ੀਸ਼ੇ ਖੜਕਾਉਂਦੇ ਆ, ਉਹ ਅਗਾੜੀ ਪਾਣੀ ਸੁੱਟ ਦਿੰਦੇ, ਸਾਫ਼ ਕਰਕੇ ਪੈਸੇ ਮੰਗਦੇ, ਜ਼ਬਰਦਸਤੀ ਮੰਗਣ ਵਾਲੀਆਂ ਗਾਲਾਂ ਕੱਢਦੀਆਂ। ਕਿਸੇ ਰੈਸਟੋਰੈਂਟ ਦੇ ਬਾਹਰ ਚਲ ਜਾਓ, ਰਣਜੀਤ ਐਵੀਨਿਊ, ਵੱਡੇ ਤੋਂ ਵੱਡੇ ਹੋਟਲ ਆ, ਕਰੋੜਾਂ ਅਰਬਾਂ ਰੁਪਈਆਂ ਦੇ ਜਿਹੜੇ ਫਾਈਵ ਸਟਾਰ ਹੋਟਲ ਆ, ਉਹਨਾਂ ਦੇ ਬਾਹਰ ਇਹਨਾਂ ਨੇ ਗੰਦ ਪਾਇਆ। ਜਾ ਕੇ ਤੁਸੀਂ ਵੇਖੋ ਤੇ ਸਹੀ ਇਹਨਾਂ ਹਾਲਾਤ ਕੀ ਬਣਾਤੇ। ਇਹ ਹੁਣ ਹਰ ਜਗ੍ਹਾ ਕਿੱਥੇ ਕਿੱਥੇ ਇਹਨਾਂ ਨਾਲ ਲੜੋਗੇ ਜਾ ਕੇ ਤੁਸੀਂ? ਇੱਥੇ ਕੁੰਵਰ ਵਿਜੇ ਪ੍ਰਤਾਪ ਜੀ ਜਦੋਂ ਜਿਹੜੇ ਐਮਐਲਏ ਨੇ, ਜਦੋਂ ਇਹ ਪੁਲਿਸ 'ਚ ਸੀਗੇ, ਇਹਨਾਂ ਨੇ ਇੱਕ ਵਾਰੀ ਇਹਨਾਂ ਸਾਰਿਆਂ ਨੂੰ ਲੱਦ ਕੇ ਟ੍ਰੇਨ 'ਚ ਇੱਥੋਂ ਕੱਢਤਾ ਸੀਗਾ। ਤੇ ਜੇਕਰ ਪ੍ਰਸ਼ਾਸਨ ਚਾਹੁੰਦਾ ਵਾ ਨਾ, ਤੇ ਇਹਨਾਂ ਨੂੰ ਜਿੰਨੇ ਜਣਿਆਂ ਨੂੰ ਉੱਥੋਂ ਬਹਾ ਕੇ ਘੱਲੇ, ਇਹਨਾਂ ਦੀ ਵੈਰੀਫਿਕੇਸ਼ਨ ਕਰਨ। ਜਦੋਂ ਤੱਕ ਇਹਨਾਂ ਨੂੰ ਤੁਸੀਂ ਵੈਰੀਫਾਈ ਨਹੀਂ ਕਰੋਗੇ ਕਿ ਕਿਹਦੇ ਕੋਲ ਕੰਮ ਕਰਨ ਆਉਂਦੇ, ਤੇ ਭਾਈ ਪੰਜਾਬ ਦਾ ਬੇੜਾ ਗਰਕ ਹੋਣਾ ਹੀ ਹੋਣਾ। ਕਮ ਸੇ ਕਮ ਕਾਨੂੰਨ ਤੇ ਐਸਾ ਬਣਨਾ ਚਾਹੀਦਾ ਨਾ, ਤੁਸੀਂ ਕਿੱਥੇ ਕੰਮ ਕਰਨ ਆਉਂਦੇ, ਕਿੱਥੋਂ ਆਉਂਦੇ, ਇਹ ਤੇ ਪਤਾ ਹੋਵੇ ਵੀ ਇਹ ਬੰਦਾ ਕ੍ਰਿਮੀਨਲ ਨਹੀਂ ਆ। ਇੱਕ ਬੰਦਾ ਉੱਥੋਂ ਆ ਜਾਂਦਾ ਇੱਥੇ, ਉਹਨੂੰ ਸਿੱਧਾ ਹੀ ਰੱਖ ਲੈਂਦੇ, ਉਹਨੂੰ ਪੁੱਛਦੇ ਨਹੀਂ ਤੂੰ ਕੌਣ ਆ। ਕੋਈ ਵਾਰਦਾਤ ਕਰਕੇ ਚੱਲ ਜੇ ਤੇ ਕਿੱਥੋਂ ਲੱਭ ਲੋਗੇ ਉਹਨੂੰ? ਮੈਨੂੰ ਇਹ ਗੱਲ ਦਾ ਜਵਾਬ ਦੇ ਦਿਓ, ਉਹਨੂੰ ਲੱਭ ਲੋਗੇ? ਨਹੀਂ ਲੱਭਣਾ ਉਹ।
ਜੋ ਸਥਿਤੀ ਰਾਤ ਨੂੰ ਬਣੀ ਸੀ, ਜੇਕਰ ਤੁਸੀਂ ਉੱਥੇ ਨਾ ਪਹੁੰਚਦੇ ਤਾਂ ਕੀ ਹਾਦਸਾ ਹੋ ਸਕਦਾ ਜੀ?
ਉਹ ਅਗਲੇ ਦਿਨ ਫਿਰ ਇਹ ਆਉਣਾ ਸੀਗਾ ਵੀ ਇੱਥੇ ਜਿਹੜਾ ਪ੍ਰਵਾਸੀਆਂ ਨੇ ਨੌਜਵਾਨ ਮੁੰਡਾ ਮਾਰਤਾ ਵਾ, ਤੇ ਉਹ ਸਾਡੇ ਲੀਡਰਾਂ ਨੇ ਆਉਣਾ ਸੀ ਸ਼ਰਧਾ ਦੇ ਫੁੱਲ ਭੇਟ ਕਰਨ ਤੇ ਕਹਿਣਾ ਸੀ ਇਹਨਾਂ ਨੂੰ ਨੌਕਰੀ ਦੇ ਦਿੱਤੀ, ਇੱਕ ਨੂੰ 1 ਕਰੋੜ ਰੁਪਈਆ ਦੇ ਦਿੱਤਾ। ਤੇ ਉੱਥੇ ਸਾਨੂੰ ਫਿਰ ਇਹਨਾਂ ਲੋਕਾਂ ਨੇ ਕਮੈਂਟਾਂ 'ਚ ਕਰ ਕਰਕੇ ਪਤਾ ਕੀ ਕਹਿਣਾ ਸੀ? ਇਹਨਾਂ ਕਹਿਣਾ ਸੀ ਇਹ ਇੱਥੋਂ ਦੇ ਲੋਕ ਮਰ ਗਏ ਆ, ਇਹ ਨਾਮਰਦ ਨੇ, ਇਹਨਾਂ ਦੇ ਪੱਲੇ ਕੱਖ ਨਹੀਂ ਆ, ਏਡੀਆਂ ਏਡੀਆਂ ਪੱਗਾਂ ਬੰਨ੍ਹੀ ਫਿਰਦੇ, ਪੱਗਾਂ 'ਚ ਸਿਰ ਫਸਾਈ ਫਿਰਦੇ, ਇਹਨਾਂ ਦੇ ਪੱਲੇ ਕੱਖ ਨਹੀਂ ਗਾ। ਇਹੋ ਲੋਕਾਂ ਨੇ ਕਮੈਂਟ ਕਰਨਾ ਸੀ। ਇਸ ਕਰਕੇ ਲੋਕਾਂ ਦੀ ਸੋਚ ਜਿਹੜੀ ਆ ਨਾ, ਮੈਨੂੰ ਨਹੀਂ ਸਮਝ ਆਉਂਦੀ ਕਿ ਲੋਕਾਂ ਦੀ ਸੋਚ ਕੈਸੀ ਆ।
ਫਿਰ ਇਹੋ ਜਿਹੇ ਘਟੀਆ ਲੋਕਾਂ ਦੀ ਸੋਚ ਮੈਂ ਵੇਖੀ ਆ, ਬਾਬਾ ਜਰਨੈਲ ਸਿੰਘ ਦੀ ਫੋਟੋ ਲਾ ਕੇ ਨਾ ਫੇਸਬੁੱਕ ਤੇ ਅਕਾਊਂਟ ਬਣਾਏ ਆ ਤੇ ਕਮੈਂਟ ਕਰਦੇ ਆ, ਇਹ ਜੀ ਤੁਸੀਂ ਉਹਨਾਂ ਦੀਆਂ ਲੱਤਾਂ ਨਹੀਂ ਵੱਢਤੀਆਂ, ਤੁਸੀਂ ਬਾਹਾਂ ਵੱਢ ਦਿੰਦੇ, ਤੁਸੀਂ ਮਾਰ ਦਿੰਦੇ, ਤੁਸੀਂ ਮਗਰ ਆਉਣਾ ਸੀ ਕਿਸੇ ਨੇ? ਜਿੰਨੀ ਮੇਰੀ ਹਿੰਮਤ ਮੈਂ ਕਰ ਲਿਆ ਯਾਰ, ਇੰਨੇ 50-60 ਬੰਦਿਆਂ ਦੇ ਵਿੱਚ ਮੈਂ ਇਕੱਲਾ ਜਾ ਕੇ ਵੜ ਗਿਆ, ਤਾਂ ਤੁਸੀਂ ਮੈਨੂੰ ਗਿਆਨ ਦਿਓਗੇ? ਤੁਸੀਂ ਆਪ ਕਿੰਨੀ ਕੁ ਕਿਸੇ ਦੀ ਮਦਦ ਕਰਦੇ ਜੇ? ਆਪ ਖਲੋਇਆ ਕਰੋ ਜਾ ਕੇ। ਕਮੈਂਟਾਂ ਦੇ ਵਿੱਚ ਕਹਿਣ ਦੀ ਕਿਹੜੀ ਗੱਲ ਆ? ਮੈਂ ਖਲੋਤਾ ਜੇ ਮੰਡੀ ਦੇ ਵਿੱਚ ਖਲੋਤਾ, ਜੇ ਨਾ ਭਈਆਂ 'ਚ ਜੁਰਤ ਹੈਗੀ ਆ ਨਾ, ਇੰਨੇ ਇੰਨੇ ਖਲੋਤੇ ਸਾਰੇ ਲੈ ਆਉਣ ਮੇਰੇ ਗਲ ਪੈਣ। ਜੇਕਰ ਇਹਨਾਂ ਨੂੰ ਤੁਸੀਂ ਆਇਡੈਂਟੀਫਾਈ ਨਹੀਂ ਕਰੋਗੇ ਤੇ ਪੰਜਾਬ ਦੇ ਵਿੱਚ ਤੁਹਾਨੂੰ ਇਹੋ ਜਿਹੇ ਹਾਸੇ ਵੇਖਣ ਨੂੰ ਮਿਲਣਗੇ। ਇਦਾਂ ਹੀ ਜਲੰਧਰ ਦੇ ਵਿੱਚ ਇੱਕ ਮੁੰਡਾ ਸਬਜ਼ੀ ਵੇਚਦਾ ਸੀ, ਉਹਦੇ ਸਾਰੇ ਗਲ ਪੈ ਗਏ ਸੀ। ਚੰਗੇ ਭਲੇ ਜੱਟ ਨੂੰ ਇਹਨਾਂ ਕੁੱਟ ਸੁੱਟਿਆ ਉੱਥੇ ਫੜ ਕੇ। ਤੇ ਫਿਰ ਹਰ ਬੰਦਾ ਇਦਾਂ ਦਾ ਨਹੀਂ।
ਜੱਟ ਵੀ ਤਾਂ ਵਿੱਚ ਗਾਣਿਆਂ 'ਚ ਫੋਕੀਆਂ ਹੀ ਮਾਰਦਾ, ਜੱਟ ਨੇ ਉਹ ਕਰਤਾ, ਜੱਟ ਨੇ ਉਹ ਕਰਤਾ। ਜਦੋਂ ਜੱਟ ਨੂੰ ਅੱਗੇ 10 ਟੱਕਰੇ, ਜੱਟ ਤਾਂ ਫਿਰ ਉੱਥੇ ਬਿੱਲੀ ਵਾਂਗ ਬਹਿ ਗਿਆ।
ਉਹ ਗੱਲਾਂ ਬਾਤਾਂ ਹੀ ਆ ਨਾ, ਉਹ ਰੋਣ ਡਿਆ ਪਿਆ ਮੁੰਡਾ, ਮੈਂ ਵੇਖਣ ਡਿਆ ਹਾਂ। ਇੱਕ ਕੁੜੀ ਨੂੰ ਛੇੜਤਾ ਉੱਥੇ ਸਕੂਲ ਦੇ ਬਾਹਰ। ਮਤਲਬ ਇਹੋ ਇਹੋ ਜਿਹੀਆਂ ਵੀਡੀਓ ਵੇਖੀਆਂ। ਇੱਕ ਆਰਮੀ ਮੈਨ ਸੀਗਾ, ਉਹਦੇ ਗਲ ਪੈ ਗਏ, ਜਿਹੜਾ ਦੇਸ਼ ਦਾ ਜਵਾਨ ਹੈ। ਇਹ ਨਹੀਂ ਬੰਦੇ ਨੂੰ ਬੰਦਾ ਸਮਝਦੇ ਨਾ ਦੇਖਦੇ।